ਨਸ਼ਾ ਤੇ ਬੰਦ ਨਹੀਂ ਹੋਣ ਡਿਆ ਨਸਲ ਤੇ।
ਚੰਗੀ ਗੱਲ ਹੈ, ਨਸ਼ਿਆਂ ਵਿਰੁੱਧ ਯੁੱਧ ਹੈਗਾ ਤਾਂ ਚੰਗੀ ਗੱਲ ਹੈ, ਪਰ ਇਹ ਪ੍ਰੈਕਟੀਕਲ ਵੀ ਤੇ ਕਰਨਾ ਨਾ ਇਹਨੂੰ।
ਪੋਸਟਰ ਹੀ ਲੱਗਾ, ਪੋਸਟਰ 'ਚ ਹੀ ਇਹਨੇ ਲਿਖ ਲਿਖ ਕਿਹਾ ਵਾ ਵੀ ਮੈਂ ਨਸ਼ਿਆਂ ਦੇ ਵਿਰੁੱਧ ਯੁੱਧ।
ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਨਸ਼ੇ ਬੰਦ ਕਰੋ, ਨਸ਼ੇ ਬੰਦ ਕਰੋ। ਆਇਆ ਮੌਕੀ ਤੂੰ ਵੀ ਆਇਆ ਗਾ ਗਾ ਜੋ ਇਹ ਯਾਰ ਚੰਗਾ ਜੱਗੀ ਦਾ ਕੰਮ ਹੈ।
ਆਹ ਵੀਡੀਓ। ਇਹ ਕੀ ਹੈ ਅੱਜ ਇੱਥੇ? ਇਹ ਕੀ ਹੈ ਭਾਜੀ ਇੱਥੇ ਅੱਜ?
ਨਸ਼ਿਆਂ ਦੇ ਕਾਰਨ ਨ-
ਹਾਂਜੀ, ਬੋਲੋ ਭਾਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਇਹ ਕੀ ਭਾਣਾ ਵਰਤਿਆ?
ਇਹ ਜੀ ਇੱਕ ਡੈਥ ਹੋ ਗਈ ਹੈ ਜੀ ਕਾਰਨ।
ਨਸ਼ੇ ਦੇ ਕਾਰਨ ਹੋਈ ਹੈ?
ਹਾਂ, ਨਸ਼ੇ ਦੇ ਕਾਰਨ ਹੋਈ ਹੈ ਜੀ। ਇਹ ਨਸ਼ਾ ਨਸ਼ਾ ਬੰਦ ਕਰਵਾਤਾ,
ਨਸ਼ਾ ਤੇ ਬੰਦ ਕਰਵਾ ਦਿੱਤਾ ਉਹਨਾਂ ਨੇ।
ਉੱਤੇ ਬੰਦ ਕਰਵਾ ਦਿੱਤੇ ਆ।
ਬਸ ਉਹ ਸਿਰਫ ਕਿਤਾਬਾਂ ਦੇ ਵਿੱਚ ਹੀ ਆ ਜੀ ਕਿ ਨਸ਼ਾ ਬੰਦ ਕਰਾ ਦਿੱਤਾ ਆ।
ਇਹ ਕਿਹੜੀ ਜਗ੍ਹਾ ਹੈ?
ਇਹ ਸੁਲਤਾਨਵਿੰਡ ਪਿੰਡ, ਪੱਤੀ ਛੇ ਵਾਰਡ, ਪੰਡੋਰਾ ਗਲੀ ਧੋਬੀਆਂ ਵਾਲੀ ਦੇ ਵਿੱਚ।
ਅੱਛਾ,
ਠੀਕ ਹੈ ਜੀ। ਪੁਲਿਸ ਆਉਂਦੀ ਆ ਔਰ ਬਸ ਉਹ ਇਹਨਾਂ ਦੇ ਜੇਬਾਂ ਜੂਬਾਂ ਖਾਲੀ ਕਰਕੇ ਤੇ ਲੈ ਜਾਂਦੀ ਆ, ਬਸ ਇਹਨਾਂ ਨੂੰ ਇੱਥੇ ਛੱਡ ਜਾਂਦੀ ਆ ਜਿਹੜੇ ਲੋਕ ਵੇਚਦੇ ਆ।
ਠੀਕ।
ਠੀਕ ਹੈ ਜੀ। ਤੇ ਇਹ ਪਾਉਂਦੇ ਵਿਚਾਰੇ, ਹੁਣ ਇਹਨਾਂ ਦੀ ਇਹ ਇਹਨਾਂ ਦੀ ਵੀ ਮਜਬੂਰੀ, ਇਹਨਾਂ ਨੂੰ ਖਾਣਾ ਪੈਂਦਾ ਔਰ ਖਾਂਦੇ ਆ।
ਇਹਨੇ ਪੁਲਿਸ ਨੇ ਠੁੱਡ ਮਾਰਿਆ ਨੂੰ ਯਾਰ, ਇਹ ਮਾੜੀ ਗੱਲ।
ਤੇ ਨਾਲੇ ਆ ਸਾਰੀ ਜਨਤਾ ਕਹਿ ਰਹੀ ਆ ਕਿ ਉਹ ਪੁਲਿਸ ਵਾਲੇ ਦੋ ਜਿਹੜੇ ਆਉਂਦੇ ਆ ਮੁਲਾਜ਼ਮ, ਉਹਨਾਂ ਨੇ ਇਹਨੂੰ ਦੇ ਨਲਾਂ ਦੇ ਵਿੱਚ ਲੱਤ ਮਾਰੀ ਹੈ ਕਹਿੰਦੇ ਸੋਨੇ ਵਿਚਾਰਾ।
ਪੁਲਿਸ ਵਾਲਿਆਂ ਨੇ ਮਾ- ਪੁਲਿਸ ਵਾਲਿਆਂ ਨੇ ਜਿੰਨ- ਜਿੰਨਾ ਅਹ ਜਿੰਨਾ ਵੇਚਦੇ ਆ ਉਹਨਾਂ ਨੂੰ ਫੜਿਆ ਨਹੀਂ ਆ, ਇਹ ਖਲੋਤਾ ਵਾ, ਇਹਨੇ ਉਹਨੂੰ ਉਹ ਭੱਜ ਕੇ ਲੱਗ ਤੇ ਇਹਨੂੰ ਫੜ ਕੇ ਕੁੱਟ ਗਏ, ਇਹਨੂੰ ਕੁੱਟ ਗਏ ਆ ਇਹ।
ਇਹ ਤੇ ਪਹਿਲਾਂ ਹੀ ਮਰਿਆ ਸੀ ਵਿਚਾਰਾ।
ਅੱਛਾ, ਇੱਥੇ ਅਕਸਰ ਨਸ਼ਾ ਵਿਕਦਾ ਰਹਿੰਦਾ।
ਵੇਖਦਾ ਘਰ ਘਰ ਵਿਕਣ ਡਿਆ ਨਸ਼ਾ ਯਾਰ, ਹਰ ਵੀ ਹਰ ਮੋੜ ਤੇ ਵਿਕਣ ਡਿਆ ਵਾ ਇਹ ਨਸ਼ਾ।
ਹਾਂਜੀ, ਸ਼ਰੇਆਮ ਵੇਖਦਾ ਕਰਦਾ ਵਾ। ਆ ਗੁਰਦੁਆਰੇ ਵਾਲੀ ਗਲੀ ਲਾ ਕੇ ਸ਼ਰੇਆਮ ਵੇਖਦਾ, ਉੱਥੇ ਕੋਈ ਨਹੀਂ ਹੁੰਦਾ।
ਛੇਵੜ ਪੰਡੋਰੇ ਵਿੱਚ ਹਰ ਘਰ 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 ਵਿਕਣ ਡਿਆ।
ਉਲਟਾ ਉਹਨਾਂ ਨੂੰ ਕਹਿੰਦੇ ਸੀ ਸਾਨੂੰ ਤੁਹਾਡੇ ਮੁਹੱਲੇ ਤੋਂ ਫੋਨ ਆਉਂਦੇ ਆ, ਉਹਦਾ ਤੁਸੀਂ ਕਹਿੰਦੇ ਹੋ ਕਿ ਨਾਲ ਦਾ ਹੀ ਆਹ, ਤੁਸੀਂ ਦੱਸੋ ਕਿਸੇ ਨੂੰ ਕਿ ਅਸੀਂ ਤੁਹਾਡਾ ਨਾਂ ਗੁਪਤ ਰੱਖਾਂਗੇ, ਤੇ ਇੱਥੇ
ਪੁਲਿਸ ਵਾਲੇ ਖੁਦ ਦੱਸਦੇ ਆ।
ਇਹਨੇ ਇਸ ਘਰ 'ਚ
ਆਣ ਕੇ ਉਹਨਾਂ ਦਾ ਨਾਂ- ਕਹਿੰਦੇ ਤੁਹਾਡੇ ਇਲਾਕੇ ਦੇ ਵਿੱਚੋਂ ਫੋਨ ਆਉਂਦੇ ਸਾਨੂੰ।
ਬੇਟਾ ਇਸ ਘਰ 'ਚ ਤਿੰਨ ਮੌਤਾਂ ਹੋ ਗਈਆਂ ਵਾ। ਰੋਜ਼ਾਨਾ ਇੱਕ ਦੋ ਬੰਦੇ ਮਰ ਜਾਣੇ ਨਸ਼ੇ ਨਾਲ। ਪੱਤੀ ਪਿੰਡ ਸਰ ਕਾਹਦਾ ਯੁੱਧ ਕਰਦਾ ਆ? ਕਾਹਦਾ ਨਸ਼ਾ? ਨਸ਼ਾ ਤੇ ਬੰਦ ਨਹੀਂ ਹੋਣ ਡਿਆ ਨਸਲ ਤੇ।
ਚੰਗੀ ਗੱਲ ਹੈ, ਨਸ਼ਿਆਂ ਵਿਰੁੱਧ ਯੁੱਧ ਹੈਗਾ ਤਾਂ ਚੰਗੀ ਗੱਲ ਹੈ, ਪਰ ਇਹ ਪ੍ਰੈਕਟੀਕਲ ਵੀ ਤੇ ਕਰਨਾ ਨਾ ਇਹਨੂੰ।
ਉਹ ਪੋਸਟਰ ਹੀ ਲੱਗਾ, ਪੋਸਟਰ 'ਚ ਹੀ ਇਹਨੇ ਲਿਖ ਲਿਖ ਕਿਹਾ ਵਾ ਵੀ ਮੈਂ ਨਸ਼ਿਆਂ ਦੇ ਵਿਰੁੱਧ ਯੁੱਧ।
ਚੰਗੀ ਗੱਲ ਹੈ, ਭਗਵੰਤ ਮਾਨ ਨੇ ਅਹ, ਮੁੱਦਾ ਚ- ਵਧੀਆ ਉਠਾਇਆ, ਪਰ ਪ੍ਰੈਕਟੀਕਲ ਦੇ ਵਿੱਚ ਹੋਣਾ ਚਾਹੀਦਾ ਨਾ।
ਕਿਸੇ ਪਾਰਟੀ
ਇਹ ਥੋੜੀ ਆ ਕਿ ਪੋਸਟਰ ਲਾ ਦਿੱਤੇ ਬਸ ਠੀਕ ਹੈ, ਓਕੇ।
ਪੋਸਟਰਾਂ 'ਚ ਹੀ ਨ- ਨਸ਼ਾ ਬੰਦ ਕਰਾਉਣ ਡਿਆ, ਉਦਾਂ ਤੇ ਨਸ਼ਾ ਬੰਦ ਨਹੀਂ, ਸ਼ਰੇਆਮ ਵਿਕਣ ਡਿਆ।
ਯਾਰ ਸਵਾਲ ਆਵੇ ਕੋਈ ਪਾਰਟੀ ਬਾਜੀ ਛੱਡ ਕੇ ਸਾਰੇ ਇਹਦੇ ਇੱਕ ਤਰਫਾ ਹੋ ਕੇ ਖਲੋਵੇ ਤਾਂ ਗੱਲ ਬਣਨੀ ਆ।
ਗੁਰਦੁਆਰੇ ਵਾਲੀ ਗਲੀ ਲਾਗੇ ਆ ਕੇ ਵੇਖੋ ਕਿੱਦਾਂ ਵਿਕਣ ਡਿਆ।
ਉਹ ਦੂਜੇ ਆਮ ਝਾੜੂ ਵਾਲੇ ਉਹ ਪਰੇ ਹੋ ਕੇ ਖਲੋ ਗਏ ਆ। ਇਹ ਕੀ ਵਾਟੀ ਕੀ?
ਠੀਕ ਠੀਕ ਹੈ ਭਾਜੀ।